ਪਾਰਟੀ ਛੱਡੀ ਨਹੀਂ ਸੀ, ਪਾਰਟੀ ਚੋਂ ਮੇਰੀ ਬਲੀ ਲਈ ਗਈ ਸੀ, ਕਿਉਂਕਿ ਮੈਂ ਇੱਕ ਬਲਾਤਕਾਰੀ ਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਉਹਦਾ ਵਿਰੋਧ ਕੀਤਾ ਸੀ। ਮੈਂ ਪਾਰਟੀ ਨੂੰ ਇਹ ਬੇਨਤੀ ਕੀਤੀ ਸੀ ਕਿ ਜਿਸ ਬੰਦੇ ਦੀ ਅਸ਼ਲੀਲ ਵੀਡੀਓ ਛੋਟੇ ਬੱਚੇ ਤੋਂ ਲੈ ਕੇ ਤੇ ਵੱਡੇ ਬਜ਼ੁਰਗ ਤੱਕ ਵੇਖੀ ਗਈ ਹੋਵੇ ਤੇ ਸਾਡੇ ਵਿੱਚ ਇੰਨੀ ਅਣਖ ਨਾ ਹੋਵੇ ਤੇ ਉਹ ਸਾਡੀ ਪਾਰਟੀ ਨੂੰ ਆ ਕੇ ਵੰਗਾਰੇ, ਪਾਰਟੀ ਨੂੰ ਮੈਂਬਰ ਨਾ ਹੋਣ ਦੇ ਬਾਵਜੂਦ ਉਹ ਇਹੋ ਜਿਹੀਆਂ ਗੱਲਾਂ ਕਰੇ। ਤੇ ਮੈਂ ਪਾਰਟੀ ਨੂੰ ਇੱਕ ਬੇਨਤੀ ਕੀਤੀ ਸੀ ਕਿ ਤੁਸੀਂ ਵਰਕਰਾਂ 'ਚ ਆ ਕੇ ਸਾਨੂੰ ਸਪਸ਼ਟੀਕਰਨ ਦਿਓ ਕਿ ਇਹ ਬੰਦੇ ਨੂੰ ਤੁਸੀਂ ਪਾਰਟੀ 'ਚ ਸ਼ਾਮਲ ਤੇ ਨਹੀਂ ਕਰੋਗੇ, ਪਰ ਪਾਰਟੀ ਨੇ ਉਹ 'ਤੇ ਸਪਸ਼ਟੀਕਰਨ ਤਾਂ ਦਿੱਤਾ ਨਹੀਂ, ਰਵੀ ਕਰਨ ਸੌਂ ਦੀ ਬਲੀ ਜ਼ਰੂਰ ਲੈ ਲਈ, ਸਿਰਫ ਇਸ ਕਰਕੇ ਕਿ ਰਵੀ ਕਰਨ ਸੌਂ ਨੇ ਉਸ ਅਸ਼ਲੀਲ ਵੀਡੀਓ ਵਾਲੇ ਬੰਦੇ ਦੀ ਪਾਰਟੀ 'ਚ ਸ਼ਮੂਲੀਅਤ ਨੂੰ ਰੋਕਣ ਲਈ ਅੱਗੇ ਲੱਤ ਅੜਾਈ ਸੀ। ਠੀਕ ਆ, ਮੈਂ ਕਹਿ ਸਕਦਾ ਕਿ ਮੇਰੇ ਦਾਦਾ ਜੀ, ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਤੇ ਮੈਂ ਜਨਮ ਸਿੱਧ ਤੌਰ ਤੇ ਜਨਮ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਸੀ, ਪਰ ਜਦੋਂ ਪਾਰਟੀ ਨੇ ਇੰਨੀ ਬੇਕਦਰੀ ਕਰਕੇ ਕੱਢਿਆ ਹੋਵੇ, ਮੈਂ ਘਾਹੀ ਆ, ਘਾਹ ਖੋਤਣਾ ਸੀ ਤੇ ਸਭ ਤੋਂ ਵਧੀਆ ਪਾਰਟੀ ਮੈਨੂੰ ਬੀਜੇਪੀ ਲੱਗੀ। ਬੀਜੇਪੀ ਇਸ ਕਰਕੇ ਕਿਉਂ ਸਾਡੇ ਸਾਰੇ ਸਿੱਖ ਭਰਾ ਸੀ, ਸਾਡੇ ਬਜ਼ੁਰਗ ਕਰਤਾਰਪੁਰ ਦੇ ਲਾਂਘੇ ਦੀ ਅਰਦਾਸ ਕਰਦੇ ਹੁੰਦੇ ਸੀ। ਜਰੀਆ ਬਣੇ ਸ਼੍ਰੀ ਨਰਿੰਦਰ ਮੋਦੀ ਜੀ ਤੇ ਗੁਰੂ ਨਾਨਕ ਦੇ ਘਰ ਦਾ ਉਹ ਰਾਹ ਖੁਲਵਾਇਆ। ਮੈਂ ਉਸ ਗੱਲ ਤੇ ਕਾਇਲ ਸੀ। ਮੋਦੀ ਜੀ ਦਾ ਵਿਜ਼ਨ ਜੋ ਦੇਸ਼ ਦਾ ਨਾਂ ਸਾਰੇ ਸੰਸਾਰ ਦੇ ਵਿੱਚ ਹੁਣ ਬੜੇ ਮਾਣ ਸਤਿਕਾਰ ਨਾਲ ਲਿਆ ਜਾਂਦਾ, ਸਿਰਫ ਸਿਰਫ ਨਰਿੰਦਰ ਭਾਈ ਮੋਦੀ ਜੀ ਕਰਕੇ। ਜੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ, ਉਹ ਨਿਤਿਨ ਗਡਕਰੀ ਜੀ ਦੀ ਤੇ ਮੋਦੀ ਜੀ ਦੀ ਦੇਣ ਆ। ਉਹਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਚੱਲ ਰਹੇ ਕੰਮ ਨੇ, ਹੁਣ ਜਿੰਨੇ ਹਾਈਵੇ ਬਣ ਰਹੇ, ਜਿੰਨੇ ਐਕਸਪ੍ਰੈਸ ਵੇ ਬਣ ਰਹੇ ਨੇ, ਸਾਰੇ ਜਿੰਨੇ ਹਵਾਈ ਅੱਡੇ ਬਣੇ, ਸਾਰੀ ਦੀ ਸਾਰੀ ਮੋਦੀ ਜੀ ਦੀ ਦੇਣ ਹੈ। ਤੇ ਮੇਰਾ ਹਲਕਾ ਡੇਰਾ ਬਾਬਾ ਨਾਨਕ ਜਿਹੜਾ ਸੀ, ਉਹ ਬਾਰਡਰ ਦਾ ਏਰੀਆ ਸੀ। ਮੈਂ ਉੱਥੋਂ ਦਾ, ਕਿਉਂਕਿ ਪਾਰਟੀ ਨੇ ਮੈਨੂੰ ਮੇਰੀ ਬਲੀ ਲੈ ਕੇ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਭੇਜਿਆ ਸੀ, ਪਰ ਡੇਰੇ ਵਾਲਿਆਂ ਨੇ ਮੇਰੇ ਸਿਰ ਤੇ ਐਡਾ ਵੱਡਾ ਆਸ਼ੀਰਵਾਦ ਰੱਖਿਆ ਸੀ, ਮੈਂ ਉਹਨਾਂ ਦਾ ਦੇ ਹੀ ਨਹੀਂ ਦੇ ਸਕਦਾ, ਕਿਉਂਕਿ ਪਾਰਟੀ ਨੂੰ ਚਲਾ ਰਹੇ ਸੀ ਸਰਦਾਰ ਬਿਕਰਮ ਸਿੰਘ ਮਜੀਠੀਆ, ਤੇ ਬਿਕਰਮ ਸਿੰਘ ਮਜੀਠੀਏ ਨੂੰ ਮੈਂ ਚੰਗਾ ਨਹੀਂ ਸੀ ਲੱਗਦਾ, ਕਿਉਂਕਿ ਉਹਨੂੰ ਬੰਦੇ ਉਹ ਪਸੰਦ ਸੀ ਜਿਹੜੇ ਬੰਦਿਆਂ ਕੋਲ ਆਪਣੇ ਗੋਡਿਆਂ ਤੇ ਖਲੋਤਾ ਨਹੀਂ ਸੀ ਜਾਂਦਾ ਤੇ ਉਹਦੇ ਗੋਡਿਆਂ ਨੂੰ ਜਾ ਕੇ ਹੱਥ ਲਾਉਂਦੇ ਸੀ, ਉਹਨੂੰ ਚਾਹੀਦੇ ਸੀ ਬੰਦੇ ਉਹੋ ਜਿਹੇ। ਕਿਉਂਕਿ ਮੇਰੇ ਬਾਪ ਨੇ ਸਿਖਾਇਆ ਸੀ, ਸਿਰ ਝੁਕਾਓ ਜ਼ਰੂਰ, ਪਰ ਇੰਨਾ ਨਾ ਝੁਕਾਓ ਕਿ ਤੁਹਾਡੀ ਪੱਗ ਡਿੱਗ ਪਵੇ। ਮੈਂ ਆਪਣੀ ਪੱਗ ਨਹੀਂ ਸੀ ਡੇਗੀ, ਮੈਂ ਅਣਖ ਦੇ ਨਾਲ ਖਲੋਂਦਾ ਸਾਂ। ਮੈਂ ਧੌਣ ਉੱਚੀ ਕਰਕੇ ਖਲੋਂਦਾ ਹਾਂ ਕਿਉਂਕਿ ਮੇਰੇ 'ਚ ਸੱਚਾਈ ਸੀ। ਜੇ ਕੋਵਿਡ ਦਾ ਦੌਰ ਆਇਆ ਸੀ ਤੇ ਹਲਕਾ ਫਤਿਹਗੜ੍ਹ ਚੂੜੀਆਂ ਵਾਲਿਆਂ ਨੂੰ ਪਤਾ ਵਾ, ਲੋਕੀ ਘਰਾਂ ਦੇ ਅੰਦਰਾਂ ਦੇ ਵਿੱਚ ਬੈਠੇ ਸੀ ਤੇ ਮੈਂ ਆਪਣੀਆਂ ਧੀਆਂ ਲੈ ਕੇ ਹਰ ਘਰ ਵਿੱਚ ਪਹੁੰਚ ਕੀਤੀ ਸੀ। ਮੇਰੇ ਵਰਕਰ ਮੇਰੇ ਨਾਲ ਜਾਂਦੇ ਸੀ। ਉਹਨਾਂ ਨੂੰ ਪਤਾ ਸੀ ਕਿ ਰਵੀ ਕਰਨ ਐਰਕੀ ਇੱਥੋਂ ਜਿੱਤ ਜਾਣਾ ਫਤਿਹਗੜ੍ਹ ਚੂੜੀਆਂ ਤੋਂ। ਮੇਰੀ ਬਲੀ ਲਈ ਤੇ ਆਪਣੇ ਚਾਚੇ ਤ੍ਰਿਪਤ ਰਜਿੰਦਰ ਸਿੰਘ ਨੂੰ ਜਿਤਾਉਣ ਦੇ ਲਈ ਉਹਨੇ ਆਖਿਆ ਵੀ ਇਹ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਵਾ ਤੇ ਰਵੀ ਕਰਨ ਇੱਥੋਂ ਨਵਾਂ ਖਿਡਾਰੀ ਚੱਲਿਆ ਤੇ ਇਹ ਉੱਥੇ ਮਾਰਿਆ ਮੂਰਿਆ ਜਾਊਗਾ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਵੱਡੇ ਵੱਡੇ ਜਿਹੜੇ ਹਾਥੀ ਸੀ ਨਾ, ਉਹ ਕੋਈ 35,000 ਤੇ ਡਿੱਗਾ, ਕੋਈ 40,000 ਤੇ ਡਿੱਗਾ, ਕਈਆਂ ਦੀ ਜ਼ਮਾਨਤ ਜ਼ਬਤ ਹੋ ਗਈ। ਮੈਂ ਤਾਂ ਸਿਰਫ 234 ਤੇ ਹਾਰਿਆ ਸਾਂ। ਮੈਂ ਤੇ ਇਹੋ ਹੀ ਕਹਿਣਾ ਨਾ, ਹਾਥੀ ਡਿੱਗ ਪਏ ਤੇ ਸਾਡੇ ਵਰਗੇ ਜਿਹੜੇ ਗਧੇ ਸੀ ਉਹ ਤਿਲਕ ਗਏ। ਤੇ ਹੁਣ ਜਿਹੜੀ ਮੇਰੀ, ਮੈਂ ਤਾਂ ਇੱਕੋ ਗੱਲ ਕਿ ਮੈਂ ਪਾਰਟੀ ਛੱਡੀ ਨਹੀਂ, ਪਾਰਟੀ ਚੋਂ ਕੱਢਿਆ ਤੇ ਫਿਰ ਮੇਰੇ ਕੋਲ ਰਾਹ ਕੋਈ ਨਹੀਂ ਸੀ। ਮੈਂ ਤੇ ਕੋਈ ਨਾ ਕੋਈ ਆਪਣਾ, ਕਿਉਂਕਿ ਮੇਰਾ ਸਿਆਸੀ ਪਰਿਵਾਰ ਸੀ ਤੇ ਮੈਂ ਆਪਣੀ ਸਿਆਸਤ ਜਾਰੀ ਰੱਖਣੀ। ਮੈਂ ਤੇ ਇਹਨਾਂ ਕੋਲੋਂ ਇਨਸਾਫ ਹੀ ਮੰਗਦਾ ਰਿਹਾ ਨਾ। ਮੈਂ ਅਖੀਰਲੇ ਦਿਨ ਵੀ ਜਦੋਂ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਸੀ, ਮੈਂ ਉਦਣ ਵੀ ਇਹੋ ਕਿਹਾ, ਮੈਂ ਕਿਹਾ ਕਮ ਸੇ ਕਮ ਆ ਕੇ ਸਪਸ਼ਟੀਕਰਨ ਦੇ ਦਿਓ ਕਿ ਇੱਥੇ ਜਿਹੜਾ ਵਾ ਉਸ ਬਲਾਤਕਾਰੀ ਦੀ ਐਂਟਰੀ ਨਹੀਂ ਹੋਊਗੀ। ਹਾਲਾਤ ਕੀ ਪਾਰਟੀ ਦੇ ਕਰ ਦਿੱਤੇ ਸੀ। ਜ਼ਿਲ੍ਹੇ ਦਾ ਪ੍ਰਧਾਨ ਬਣਿਆ। ਦੇਖੋ, ਆਪਣਾ ਇੱਕ ਪਰੰਪਰਾ ਹੁੰਦੀ ਹੈ ਕਿ ਜਿਹੜਾ ਪਹਿਲਾ ਪ੍ਰਧਾਨ ਜਦੋਂ ਲੱਥ ਜਾਂਦਾ, ਨਵਾਂ ਬਣਦਾ ਨਾ, ਤੇ ਉਹ ਜਾ ਕੇ ਨਵਾਂ ਪ੍ਰਧਾਨ ਪੁਰਾਣੇ ਪ੍ਰਧਾਨ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਵਾ ਕਿ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਮੈਨੂੰ ਦੱਸੋ ਕੀ ਕਰਨਾ। ਇੱਥੇ ਉਲਟ ਚੱਲਿਆ, ਜਿਹੜਾ ਪਾਰਟੀ ਦਾ ਸਾਡੀ ਦਾ ਨੁਮਾਇੰਦਾ ਨਹੀਂ, ਪਾਰਟੀ ਦਾ ਮੈਂਬਰ ਨਹੀਂ, ਉਹਦੇ ਕੋਲ ਜਾ ਕੇ ਜਿਹੜਾ ਮੌਜੂਦਾ ਪ੍ਰਧਾਨ ਬਣਿਆ, ਉਹ ਸਰੋਪਾ ਲੈਣ ਡਿਆ। ਤੇ ਜਿੱਦਣ ਉਹ ਅਸ਼ਲੀਲ ਵੀਡੀਓ ਵਾਲਾ ਪ੍ਰੈਸ ਕਾਨਫਰੰਸ ਕਰਨ ਡਿਆ, ਇੱਕ ਪਾਸੇ ਜ਼ਿਲ੍ਹੇ ਦਾ ਸਾਬਕਾ ਪ੍ਰਧਾਨ ਬੈਠਾ ਯੂਥ ਵਿੰਗ ਦਾ, ਇੱਕ ਮੌਜੂਦਾ ਬੈਠਾ ਤੇ ਦੋ ਮੈਂਬਰ ਬੈਠੇ, ਤੇ ਸ਼ਹਿ ਕਿਹਦੀ? ਬਿਕਰਮ ਸੋਹ ਦੀ। ਕਿਉਂਕਿ ਬਿਕਰਮ ਸੋਹ ਹੀ ਉਹਦੀ ਜਿਹੜੀ ਸੀ ਨਾ ਸਾਰੀ ਬਿਸਾਤ ਜਿਹੜੀ ਵਿਛਾ ਰਿਹਾ ਸੀ, ਉਹ ਬਿਕਰਮ ਸੋਹ ਹੀ ਕਰ ਰਿਹਾ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਜਾਂ ਉਹਦੇ ਮੁੰਡੇ ਨੂੰ ਲਿਆਂਦਾ ਜਾਵੇ। ਤੇ ਸਰਦਾਰ ਸੁਖਬੀਰ ਸਿੰਘ ਬੰਦਾ ਵਿਚਾਰਾ ਚੰਗਾ, ਪਰ ਉਹਦੀ ਚਲਦੀ ਚੁਲਦੀ ਹੈ ਨਹੀਂ ਹੁਣ। ਉਹਨੂੰ ਵੇਖੋ, ਮੈਂ ਜਦੋਂ ਗਿਆ ਹਾਂ ਨਾ ਉਹਦੇ ਕੋਲ, ਤਾਂ ਮੈਂ ਕਿਹਾ ਸੀ ਵੀ ਪ੍ਰਧਾਨ ਸਾਹਿਬ, ਆਹ ਕੀ ਕਰਨ ਲੱਗੇ ਜੇ? ਤੇ ਮੈਨੂੰ ਕਹਿੰਦਾ ਮੇਰੇ ਨਾਲ ਮਜਬੂਰੀ ਆ ਜੀ, ਉਹ ਵੱਡੇ ਬਾਦਲ ਸਾਹਿਬ ਦੇ ਨਾਲ ਕੰਮ ਕਰਦੇ ਰਹੇ ਆ ਤੇ ਮੈਂ ਉਹਨੂੰ ਸ਼ਾਮਲ ਕਰਾਉਣਾ। ਮੈਂ ਕਿਹਾ ਨਾ ਕਰਾਈਂ ਭਰਾਵਾ, ਸਾਰੇ ਜਿਹੜੇ ਅੱਗੇ ਪਾਰਟੀ ਦਾ ਬੇੜਾ ਗਰਕ ਹੋਇਆ ਪਿਆ, ਪਹਿਲਾਂ ਸਾਡੇ ਤੇ ਬੇਅਦਬੀ ਦੇ ਦਾਗ ਲੱਗਣ ਡਏ ਆ, ਨਸ਼ਾ ਵਿਕਾਉਣ ਦਾ ਸਾਡੀ ਪਾਰਟੀ ਤੇ ਦੋਸ਼ ਲੱਗਣ ਡਏ, ਤੇ ਮੈਂ ਕਿਹਾ ਇੱਕ ਇਹ ਰਹਿ ਗਿਆ ਵੀ ਲਵਾ ਲੈਣਾ। ਮੈਂ ਕਿਹਾ ਨਾ ਕਰੀਂ। ਮੈਨੂੰ ਇਹ ਸੀ ਕਿ ਸਾਡੇ ਹਲਕੇ ਵਾਲਿਆਂ ਨੇ ਨਾ ਮੰਨਣਾ ਨਹੀਂ ਸੀ, ਜੇ ਮੈਂ ਕਹਿੰਦਾ ਨਾ, ਉਹਨਾਂ ਕਹਿਣਾ ਸੀ ਰਵੀ ਕਰਨ ਦੀ ਸ਼ਾਇਦ ਉਹਦੀ ਬਣਦੀ ਨਹੀਂ ਤੇ ਇਸ ਕਰਕੇ ਰਵੀ ਕਰਨ ਇਹ ਗੱਲ ਕਰੀ ਜਾਂਦਾ। ਮੈਂ ਆਪਣੇ ਨਾ ਪੰਜ ਸੱਤ ਬੰਦੇ ਭੇਜੇ, ਮੈਂ ਕਿਹਾ ਜਾ ਕੇ ਤੁਸੀਂ ਗੱਲ ਕਰਕੇ ਆਓ, ਤੇ ਉਹਨਾਂ ਨੂੰ ਵੀ ਇਹੋ ਜਵਾਬ ਮਿਲਿਆ ਕਿ ਸਾਡੀ ਮਜਬੂਰੀ ਆ ਜੀ ਉਹਨੂੰ ਸ਼ਾਮਲ ਕਰਾਉਣਾ। ਜਦੋਂ ਇਹੋ ਜਿਹੇ ਬੰਦੇ ਪਾਰਟੀ ਸ਼ਾਮਲ ਕਰਾਉਣ, ਸਾਡੀ ਮਜਬੂਰੀ ਬਣ ਜੇ। ਜਿਹੜਾ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ ਸੀ, ਕਿ ਜਿਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਆਪਣੀ ਕੁਰਬਾਨੀਆਂ ਦੇ ਕੇ ਇਸ ਪਾਰਟੀ ਨੂੰ ਖੜ੍ਹਾ ਕੀਤਾ ਸੀ, ਤੇ ਜਦੋਂ ਇਹੋ ਜਿਹੇ ਬੰਦੇ ਉਹਨੂੰ ਕਾਰਪੋਰੇਟ ਵਾਂਗੂ ਚਲਾਉਣ ਲੱਗ ਪੈਣਗੇ ਤੇ ਫਿਰ ਪਾਰਟੀ ਕੋਲੋਂ ਕੀ ਆਸ ਕੀਤੀ ਜਾ ਸਕਦੀ ਆ? ਚਲੋ, ਮੈਂ ਤੇ ਇਹੋ ਕਹਿਣਾ ਵਾਂ ਕਿ ਭਲਾ ਹੋਇਆ ਮੇਰਾ ਖਹਿੜਾ ਛੁੱਟਾ ਉੱਥੋਂ। ਤੇ ਹੁਣ ਪਾਰਟੀ ਜਿਹੜੀ ਆ ਬੀਜੇਪੀ, ਇਹਦੇ ਵਿੱਚ ਕੰਮ ਕਰਾਂਗੇ। ਦੁੱਖ ਵੇਖੋ, ਜਦੋਂ ਜੰਮੇ ਅਕਾਲੀ ਦਲ ਦੇ ਵਿੱਚ ਸਾਂ ਨਾ, ਤੇ ਉਹ ਰਾਤ ਜਿਹੜੀ ਸੀ, ਮੈਂ ਉਹ ਪਹਿਲੀ ਰਾਤ ਸੀ ਜਦੋਂ ਮੈਂ ਕਿਸੇ ਪਾਰਟੀ ਤੋਂ ਬਿਨਾਂ ਸਾਂ। ਚਲੋ, ਬੀਜੇਪੀ ਵਾਲੇ ਮੇਰੇ ਪਿਤਾ ਜੀ ਦੇ ਸਾਥੀਆਂ ਨੇ ਮੈਨੂੰ ਆਵਾਜ਼ ਮਾਰੀ ਤੇ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਫਿਰ ਮੈਂ, ਕਿਉਂਕਿ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ, ਸ਼੍ਰੀ ਜਾਖੜ ਜੀ ਨੇ, ਪ੍ਰਧਾਨ ਸਾਡੇ ਜਿਹੜੇ ਬੀਜੇਪੀ ਪੰਜਾਬ ਦੇ ਨੇ, ਕਿ ਰਵੀਕਰਨ, ਤੇਰੇ ਪਿਤਾ ਜੀ ਤੇ ਮੈਂ ਇਕੱਠਿਆਂ ਨੇ ਕੰਮ ਕੀਤਾ ਵਾ, ਤੇ ਇਸ ਕਰਕੇ ਤੂੰ ਸਾਡੇ ਕੋਲ ਆ, ਮੈਂ ਤੈਨੂੰ ਪੁੱਤਾਂ ਵਾਂਗੂ ਰੱਖੂੰਗਾ। ਤੇ ਉਹਨਾਂ ਨੇ, ਜਿੱਦਾਂ ਤੁਸੀਂ ਵੇਖਿਆ ਕਿ ਜਦੋਂ ਮੈਨੂੰ ਉਹਨਾਂ ਨੇ ਸ਼ਾਮਲ ਕੀਤਾ ਸੀ ਨਾ, ਤੇ ਜਿਸ ਜੋਸ਼ ਦੇ ਨਾਲ ਜਾਖੜ ਸਾਹਿਬ ਨੇ ਗਲਵੱਕੜੀ ਪਾਈ ਸੀ ਨਾ, ਤੇ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਪਿਤਾ ਜੀ ਦਾ ਜਿਹੜਾ ਆਸ਼ੀਰਵਾਦ ਆ, ਮੈਨੂੰ ਫਿਰ ਸ਼੍ਰੀ ਜਾਖੜ ਜੀ ਰਾਹੀਂ ਮਿਲਿਆ ਵਾ। ਤੇ ਮੈਂ ਜਾਖੜ ਜੀ ਦਾ ਧੰਨਵਾਦ ਵੀ ਕਰਦਾ, ਸਮੁੱਚੀ ਲੀਡਰਸ਼ਿਪ ਦਾ, ਸ਼੍ਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਜੇਪੀ ਨੱਡਾ ਜੀ ਦਾ, ਸਾਡੇ ਮੰਤਰੀ ਸ਼੍ਰੀ ਨਵਾਜ਼ ਜੀ ਦਾ, ਜਿਨ੍ਹਾਂ ਨੇ ਸਾਰਿਆਂ ਨੇ ਮੈਨੂੰ ਇੰਨਾ ਮਾਣ ਦਿੱਤਾ ਤੇ ਮੈਨੂੰ ਇੱਕ ਪਰਿਵਾਰ ਦੇ ਵਿੱਚ ਸ਼ਾਮਲ ਕਰਕੇ ਤੇ ਸੇਵਾ ਕਰਨ ਲਈ ਤੋਰਿਆ। ਤੇ ਮੈਂ ਆਪਣਾ ਜਿਸ ਤਰ੍ਹਾਂ ਪਹਿਲੋਂ, ਕਿਉਂਕਿ ਮੈਂ ਮਿਹਨਤ ਕਰਕੇ ਪਾਰਟੀ 'ਚ ਇੱਥੋਂ ਤੱਕ ਆਇਆ ਸੀ, ਕਿਉਂਕਿ ਤੁਸੀਂ ਸਾਰੇ, ਮੇਰਾ ਖਿਆਲ ਹੈ ਕਿ ਧਰਮਿੰਦਰ, ਆਪਾਂ ਸਾਰੇ ਇਕੱਠੇ ਹੀ ਹਾਂ। ਨਿੱਕੇ ਨਿੱਕੇ ਹੁੰਦੇ ਜਦੋਂ ਆ ਪਾਰਟੀ ਚੱਲੇ ਹਾਂ ਆਪਾਂ, ਕੋਈ ਧਰਨਾ, ਕੋਈ ਰੈਲੀ ਹੋਣੀ, ਅਸੀਂ ਅੱਗੇ ਹੋ ਕੇ ਸਾਰੇ ਚੱਲਦੇ ਹੁੰਦੇ ਹਾਂ। ਤੇ ਹੁਣ ਵੀ ਇਸ ਪਾਰਟੀ ਦੇ ਵਿੱਚ ਵੀ ਜਿਹੜਾ ਵਾ, ਕਿਉਂਕਿ ਅਸੀਂ ਮਿਹਨਤੀ ਕਰਕੇ ਇੱਥੋਂ ਤੱਕ ਆਏ ਹਾਂ ਤੇ ਮਿਹਨਤ ਕਰਾਂਗੇ ਤੇ ਪਾਰਟੀ ਦਾ ਝੰਡਾ ਹੋਰ ਬੁਲੰਦ ਕਰਾਂਗੇ ਤੇ ਪਾਰਟੀ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ। ਦਾਦੂ ਜੋਧ ਤੋਂ ਗਤੀਵਿਧੀਆਂ ਚੱਲਣਗੀਆਂ। ਪਹਿਲੋਂ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ, ਬਾਕੀ ਕੰਮ ਬਾਅਦ ਚ। ਪਹਿਲਾਂ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ, ਇਹ ਗੱਲਾਂ ਮਾਮੂਲੀ ਨੇ ਵੀ ਕਿਹੜੇ ਹਲਕੇ 'ਚ ਜਾਣਾ, ਕਿਹੜੇ ਨਹੀਂ ਜਾਣਾ। ਇਹ ਜਿੱਧਰ ਹੋਊਗਾ, ਜਿੱਧਰ ਦੀ ਉਹ ਡਿਊਟੀ ਲਾਊਗੀ ਪਾਰਟੀ, ਉਧਰ ਜਾ ਕੇ ਕੰਮ ਕਰਾਂਗੇ। ਬੜਾ ਹੀ ਮਨ ਨੂੰ ਸਕੂਨ ਮਿਲਿਆ ਕਿ ਵੇਖੋ, ਭਾਵੇਂ ਮੈਂ ਡੇਰਾ ਬਾਬਾ ਨਾਨਕ ਸੀ ਨਾ, ਤੇ ਮੈਂ ਇੱਥੇ ਕੋਈ ਖੁਸ਼ੀ ਗਮੀ ਹੁੰਦੀ ਸੀ ਨਾ, ਤੇ ਮੈਂ ਪਹੁੰਚ ਕਰਦਾ ਸੀ। ਤੇ ਮੈਂ ਉਸੇ ਤਰ੍ਹਾਂ ਹੀ ਇਸ ਪਰਿਵਾਰ, ਜਿਸ ਤਰ੍ਹਾਂ ਮੇਰੇ ਪਿਤਾ ਜੀ ਸਾਰਾ ਇਹਨਾਂ ਦੇ ਨਾਲ ਪਰਿਵਾਰ ਵਾਂਗੂ ਵਿਚਰਦਾ ਤੇ ਇਹ ਸਾਡੇ ਨਾਲ ਪਰਿਵਾਰ ਵਾਂਗੂ ਵਿਚਰਦਾ, ਮੈਂ ਉਸੇ ਤਰ੍ਹਾਂ ਹੀ ਵਿਚਰਦਾ। ਮੈਂ ਕੋਈ ਆਪਣੇ ਤੇ ਮਾਣ ਨਹੀਂ ਕਰਦਾ। ਇਹ 4 ਤਰੀਕ ਦਾ ਨਤੀਜਾ ਦੱਸੂਗਾ ਹੁਣ ਕਿ ਕਿਸ ਪਾਸੇ ਨੂੰ ਹੁਣ ਜਾਣਾ। ਹੁਣ ਪ੍ਰਚਾਰ, ਅੱਜ ਹੁਣ ਮੀਟਿੰਗ ਕਰਨ ਲੱਗਾ, ਕਿਉਂਕਿ ਕੱਲ੍ਹ ਤੱਕ ਤੇ ਸਾਰੀਆਂ ਜਿਹੜੇ ਸੀ ਉਹ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਦੇ ਨਾਲ ਚੰਡੀਗੜ੍ਹੋਂ ਮੀਟਿੰਗਾਂ ਕਰਕੇ ਆਇਆ ਸਾਂ। ਹੁਣ ਸਾਰੀ ਜਿਹੜੀ ਆ ਟੀਮ ਹੈ ਆਪਣੀ ਬੀਜੇਪੀ ਦੀ, ਉਹਦੇ ਨਾਲ ਹੁਣ ਲੈ ਕੇ ਸਾਰਿਆਂ ਨੂੰ ਰਣਨੀਤੀ ਬਣਾਉਂਦੇ ਆ। ਸਾਨੂੰ ਲੜਾਈ ਲੜਨੀ ਆਉਂਦੀ ਆ, ਪਹਿਲਾਂ ਵੀ ਲੜਾਈਆਂ ਲੜੀਆਂ, ਹੁਣ ਵੀ ਲੜਾਈ ਜਿਹੜੀ ਆ ਇਹਨੂੰ ਵਧੀਆ ਲੜਾਈ ਬਣਾਵਾਂਗੇ ਤੇ ਗੁਰੂ ਮਹਾਰਾਜ ਕਿਰਪਾ ਕਰਨ।